ਇਸ ਵਾਰ ਦੀ ਸਰਕਾਰ ਦੇ ਵਿੱਚ ਇੱਕ ਬੜੀ ਖਾਸ ਗੱਲ ਹੋਈ ਕਿ ਬਹੁਤ ਗਿਣਤੀ ਨਵੇਂ ਨੌਜਵਾਨਾਂ ਦੀ ਸੀ, ਪਹਿਲੀ ਵਾਰ ਬਣੇ ਹੋਏ ਵਿਧਾਇਕਾਂ ਦੀ ਸੀ। ਸਦਨ ਦੀਆਂ ਪੌੜੀਆਂ ਪਹਿਲੀ ਵਾਰ ਚੜ੍ਹੇ, ਆ ਕੇ ਸਿਸਟਮ ਸਮਝਿਆ। ਹੁਣ 3 ਸਾਲ ਦਾ ਐਕਸਪੀਰੀਅੰਸ ਉਹਨਾਂ ਨੂੰ ਹੋ ਗਿਆ ਔਰ ਹੁਣ ਸਾਰੀ ਚੀਜ਼ ਨੂੰ ਇਹ ਸਮਝ ਚੁੱਕੇ ਆ ਕਿ ਕਿਹੜੀ ਚੀਜ਼ ਦੀ ਸਾਡੇ ਹਲਕੇ ਦੇ ਵਿੱਚ ਜ਼ਰੂਰਤ ਹੈ ਔਰ ਉਹਨੂੰ ਪੁੱਟ ਕਿਵੇਂ ਕਰਨਾ ਹੈ ਔਰ ਗੱਲ ਨੂੰ ਉਸ ਨੂੰ ਮਨਵਾ ਕੇ ਅਪਰੂਵ ਕਿਵੇਂ ਕਰਵਾਉਣਾ ਹੈ। ਮੇਰੇ ਨਾਲ ਇਸ ਵੇਲੇ ਗੁਰਲਾਲ ਘਨੌਰ ਸਾਹਿਬ ਨੇ। ਘਨੌਰ ਸਾਹਿਬ, ਸਭ ਤੋਂ ਪਹਿਲਾਂ ਤਾਂ ਐਕਸਪੀਰੀਅੰਸ ਦੱਸੋ ਕਿ 3 ਸਾਲ ਹੋ ਗਏ, ਇਸ ਤੋਂ ਪਹਿਲਾਂ ਸਿਰਫ ਇੱਕ ਪਲੇਅਰ ਔਰ ਸਿਰਫ ਗਰਾਊਂਡ ਬਾਰੇ ਸੋਚਣਾ, ਪਰਿਵਾਰ ਬਾਰੇ ਸੋਚਣਾ, ਔਰ ਹੁਣ 3 ਸਾਲ ਹੋ ਗਏ ਤੁਸੀਂ ਸਦਨ ਦੇ ਵਿੱਚ ਆ ਰਹੇ ਹੋ, ਸਿਸਟਮ ਸਮਝ ਲਿਆ ਸਾਰਾ?
ਕਾਫੀ ਜ਼ਿਆਦਾ ਸਮਝ ਜਿਹੜੀ, ਕਿਉਂਕਿ ਜਦੋਂ ਤੁਸੀਂ ਰੋਜ਼ ਇੱਕ ਕੰਮ ਕਰਦੇ ਹੋ ਤਾਂ ਚਾਹੇ ਕੋਈ ਵੀ ਕਿੱਤਾ, ਚਾਹੇ ਉਹ ਖੇਡਾਂ ਨੇ, ਚਾਹੇ ਮੀਡੀਆ ਹੈ, ਚਾਹੇ ਰਾਜਨੀਤੀ ਹੈ, ਤਾਂ ਬੰਦਾ ਜਿਹੜਾ ਸਮਝ ਜਾਂਦਾ। ਸੋ ਹੁਣ ਕੌਨਫੀਡੈਂਸ ਲੈਵਲ ਜਿਹੜਾ ਉਹ ਅਪ ਹੋ ਜਾਂਦਾ, ਕਿਉਂਕਿ ਸਮਝ ਆ ਜਾਂਦੀ ਹੈ। ਜਦੋਂ ਪਹਿਲਾਂ ਪਹਿਲਾਂ ਤਾਂ ਬੰਦੇ ਨੂੰ ਨਹੀਂ ਸਮਝ ਆਉਂਦੀ, ਕਿਉਂਕਿ ਬੜਾ ਵੱਡਾ ਇਹ ਸਮੁੰਦਰ ਹੈ। ਜੇ ਕੋਈ ਬੰਦਾ ਇਸ ਨੂੰ ਸਮਝਣਾ ਚਾਹਵੇ ਤਾਂ ਇਹਦੇ ਵਿੱਚ ਸੇਵਾ ਵੀ ਹੈ, ਕੰਮ ਵੀ ਹੈ, ਹਾਰਡ ਵਰਕ ਵੀ ਹੈ, ਕਿਉਂਕਿ ਤੁਹਾਡੀ ਕਲਮ ਤੇ ਤੁਹਾਡੀ ਫੋਨ ਦੇ ਵਿੱਚ ਇੱਕ ਤਾਕਤ ਹੈ। ਜੇ ਤੁਸੀਂ ਬਿਨਾਂ ਸੋਚੇ ਸਮਝੇ ਕਿਸੇ ਦੇ ਅਗੇਂਸਟ ਫੋਨ ਕਰੋਗੇ ਤਾਂ ਉਹਦੀ ਜ਼ਿੰਦਗੀ ਵੀ ਜਿਹੜੀ ਉਹ ਖਰਾਬ ਹੋ ਸਕਦੀ। ਮੈਨੂੰ ਲੱਗਦਾ ਬੜਾ ਸੰਜੀਦਗੀ ਜੀ ਵਾਲਾ ਕੰਮ ਹੈ, ਹੋਸ਼ੋ ਹਵਾਸ ਦੇ ਵਿੱਚ ਰਹਿ ਕੇ ਕਰਨ ਵਾਲਾ ਕੰਮ।
ਅੱਛਾ, ਅੱਜ ਸਦਨ ਦਾ ਦੂਜਾ ਦਿਨ ਸੀ, ਤੁਹਾਡੇ ਵੱਲੋਂ ਬੜਾ ਇੱਕ ਅਹਿਮ ਸਵਾਲ ਲਾਇਆ ਗਿਆ ਔਰ ਉਹ ਸਾਡੇ ਦਰਸ਼ਕਾਂ ਦੇ ਨਾਲ ਸਾਂਝਾ ਕਰੋ ਕਿ ਕੀ ਕੁਝ ਸੀ ਉਹ ਪੂਰਾ ਮਾਮਲਾ।
ਮੇਰੇ ਹਲਕੇ ਦੇ ਪੰਜ ਪਿੰਡਾਂ ਦੇ ਵਿੱਚ ਇੱਕ ਪਿਛਲੀ ਸਰਕਾਰ ਵੇਲੇ IT park ਦਾ ਇੱਕ ਪ੍ਰੋਜੈਕਟ ਆਇਆ ਸੀ। ਪੰਜ ਪਿੰਡਾਂ ਦੀ 1104 ਏਕੜ ਜ਼ਮੀਨ ਜਿਹੜੀ ਉਹ ਐਕਵਾਇਰ ਹੋਈ ਸੀ। ਕਾਸ਼ਤਕਾਰ ਜੋ ਉੱਤੇ ਕੰਮ ਕਰਦਾ ਸੀ ਤੇ ਜਿਹੜਾ ਪਿੰਡ ਦੀ ਪੰਚਾਇਤ ਨੂੰ ਜਿਹੜਾ ਉਹਦਾ ਮੁਆਵਜ਼ਾ ਦਿੱਤਾ ਗਿਆ ਸੀ, ਉਹਦੇ ਵਿੱਚ ਕੁਝ ਜਾਅਲੀ ਕਾਸ਼ਤਕਾਰ ਖੜੇ ਕਰਕੇ ਤੇ ਗਬਨ ਹੋਇਆ ਸੀ। ਉਹਦੇ ਉੱਤੇ ਬਾਅਦ ਦੇ ਵਿੱਚ ਜਦੋਂ ਉੱਤੇ ਕੁਐਸਚਨ ਮਾਰਕ ਉੱਠਿਆ ਤਾਂ ਫਿਰ ਖਾਤੇ ਜਿਹੜੇ ਉਹ ਫਰੀਜ਼ ਕਰ ਦਿੱਤੇ ਗਏ ਸੀ। ਤਕਰੀਬਨ ਆਪਣੀ ਸਰਕਾਰ ਬਣਨ ਤੋਂ ਸਾਲ ਪਹਿਲਾਂ, ਹੁਣ 3.5 ਸਾਲ ਹੋ ਚੱਲੇ ਨੇ ਤੇ ਉਸ ਦੀ ਜਿਹੜੀ ਵਿਜੀਲੈਂਸ ਜਾਂਚ ਚੱਲਦੀ ਸੀ। ਮੇਰਾ ਮੰਤਰੀ ਸਾਹਿਬ ਨੂੰ ਇਹ ਸਵਾਲ ਸੀਗਾ ਵੀ ਅਸੀਂ ਜਾਂਚ ਦੇ ਵਿੱਚ ਅੱਜ ਦੀ ਰਿਪੋਰਟ ਕੀ ਹੈ, ਅਸੀਂ ਜੇ ਸਜ਼ਾ ਦੇ ਚੁੱਕੇ ਹਾਂ ਤੇ ਕਿੰਨੇ ਬੰਦਿਆਂ ਨੂੰ ਦੇ ਚੁੱਕੇ ਹਾਂ, ਜੋ ਸਾਡੇ ਕੋਲੇ ਅੱਜ ਅਸੀਂ ਅਗਲੀ ਜਿਹੜੀ, ਕਿਉਂਕਿ ਜਦੋਂ ਖਾਤੇ ਫਰੀਜ਼ ਹੋ ਗਏ ਨਾ, ਇੱਕ ਤਾਂ ਡਿਵੈਲਪਮੈਂਟ ਰੁਕ ਜਾਂਦੀ ਹੈ। 85 ਪਿੰਡ ਸ਼ੰਭੂ ਬਲਾਕ ਦੇ, ਉਹਨਾਂ ਦੀ ਡਿਵੈਲਪਮੈਂਟ ਰੁਕੀ ਸੀ। ਖਾਤੇ ਜਿਹੜੇ ਸੰਮਤੀ ਦੇ ਖਾਤੇ ਨੇ ਉਹ ਜਿਹੜੇ ਬਲੌਕ ਸੀ ਤੇ ਉਹ ਪੰਜ ਪਿੰਡਾਂ ਦੇ ਖਾਤੇ ਵੀ ਜਿਹੜੇ ਉਹ ਸੀਜ਼ ਨੇ। ਮੇਰਾ ਸਵਾਲ ਇਹ ਸੀ ਵੀ ਜਿਹੜੇ ਖਾਤੇ ਨੇ ਉਹ ਸੀਜ਼ ਨੇ, ਜੇ ਸਾਡੀ ਇਨਕੁਆਇਰੀ ਫਾਈਨਲ ਹੋ ਗਈ ਹੋਵੇ ਤਾਂ ਅਸੀਂ ਜਿਹੜੀ ਅਗਲੀ ਡਿਵੈਲਪਮੈਂਟ ਸ਼ੁਰੂ ਕਰ ਲਈਏ, ਅਗਲੀ ਜਿਹੜੀ ਇਨਕੁਆਇਰੀ ਆਪਾਂ ਸ਼ੁਰੂ ਕਰ ਲਈਏ। ਮੈਂ ਲੇਟੈਸਟ ਰਿਪੋਰਟ ਦੇ ਲਈ ਅੱਜ ਸਵਾਲ ਲਾਇਆ ਸੀ, ਕਿਉਂਕਿ ਬਹੁਤ ਸਾਰੇ ਇਹਦੇ ਵਿੱਚ ਅਫਸਰ ਸਾਹਿਬਾਨ ਸੀ, ਬੀਡੀਪੀਓ, ਡੀਡੀਪੀਓ, ਸੈਕਟਰੀ, ਸਰਪੰਚ, ਉਹ ਉਹਨਾਂ ਨੇ ਆਪਣੀਆਂ ਬੇਲਾਂ ਕਰਾ ਲਈਆਂ ਜਾਂ ਉਹਨਾਂ ਨੇ ਆਪਣਾ ਕੋਈ ਨਾ ਕੋਈ ਸੋਲੂਸ਼ਨ ਲੱਭਿਆ ਤੇ ਕੁਝ ਰਿਕਵਰੀ ਰਹਿੰਦੀ ਸੀ ਪੈਸੇ ਦੀ ਕਰਨ ਵਾਲੀ।
ਉਹਨਾਂ ਪੰਜ ਪਿੰਡਾਂ ਦਾ ਕੰਮ ਲਗਭਗ ਬੰਦ ਸੀ ਫਿਰ ਇਸ ਹਿਸਾਬ ਦੇ ਨਾਲ?
ਨਹੀਂ ਜੀ, ਪੰਜ ਪਿੰਡਾਂ ਦਾ ਵੀ ਬੰਦ ਆ, ਬਾਕੀ ਪੂਰੇ ਸ਼ੰਭੂ ਬਲਾਕ ਦਾ ਵੀ ਬੰਦ ਆ।
ਉਹ ਸਾਰੇ ਸੰਮਤੀ ਜਿਹੜੇ ਅਕਾਊਂਟ ਨੇ ਉਹ ਫਰੀਜ਼ ਨੇ। ਮੇਰਾ ਸਵਾਲ ਇਹ ਸੀ ਵੀ ਆਪਾਂ ਜੇ ਉਹ ਇਨਕੁਆਰੀ, ਕਿਉਂਕਿ ਐਸਐਸਪੀ ਵਿਜੀਲੈਂਸ ਪਟਿਆਲਾ ਕਰ ਰਿਹਾ, ਵੀ ਜੇ ਕਿਉਂਕਿ ਮੰਤਰੀ ਸਾਹਿਬਾਨ ਦੇ ਕੋਲੇ ਪਾਵਰ ਹੁੰਦੀ ਆ, ਹਾਊਸ ਦੇ ਕੋਲੇ ਪਾਵਰ ਹੁੰਦੀ ਆ, ਵੀ ਜੇ ਸਾਡੀ ਉਹ ਇਨਕੁਆਰੀ ਕੰਪਲੀਟ ਹੋ ਗਈ ਹੈ ਤਾਂ ਅਸੀਂ ਉਸ ਦੇ ਡਿਵੈਲਪਮੈਂਟ ਦੇ ਜਿਹੜੇ ਉਹ ਕੰਮ ਸ਼ੁਰੂ ਕਰ ਸਕਦੇ ਆ। ਉਹਦੇ ਵਿੱਚ ਮੈਨੂੰ ਲੱਗਦਾ ਕਿ ਸ਼ਾਇਦ ਮੰਤਰੀ ਸਾਹਿਬ ਦੇ ਕੋਲੇ ਜਾਂ ਤਾਂ ਉਹਨਾਂ ਨੂੰ ਕੁਐਸਚਨ ਨਹੀਂ ਸਮਝ ਲੱਗਿਆ ਜਾਂ ਉਹਨਾਂ ਦੇ ਕੋਲੇ ਕੋਈ ਡਿਟੇਲ ਜਿਹੜੀ ਇਨਫੋਰਮੇਸ਼ਨ ਨਹੀਂ ਸੀ, ਪਰ ਮੈਂ ਉਸ ਨੂੰ ਸਮਾਂ ਬੰਦ ਕਰਨਾ ਚਾਹੁੰਦਾ ਸੀ ਵੀ ਆਪਾਂ ਉਹਨੂੰ ਸਮਾਂ ਬੰਦ ਕਰ ਲਈਏ ਤੇ ਜਲਦੀ ਆਪਾਂ ਕਿਉਂਕਿ ਰਹਿੰਦੀ ਡਿਵੈਲਪਮੈਂਟ ਦੇ ਆਪਾਂ ਕੰਮ ਕਰਾ ਸਕੀਏ।
ਬੜਾ ਬੜਾ ਜ਼ਰੂਰੀ ਕੰਮ ਹੈ, ਖਾਸ ਤੌਰ ਤੇ ਉੱਥੋਂ ਦੀ ਡਿਵੈਲਪਮੈਂਟ ਨੂੰ ਲੈ ਕੇ। ਕੀ ਤੁਸੀਂ ਆਫ the record ਫਿਰ ਮੰਤਰੀ ਸਾਹਿਬ ਨੂੰ ਮਿਲੇ ਹੋ ਉਸ ਤੋਂ ਬਾਅਦ? ਕਿਉਂਕਿ ਜੇ ਉੱਥੇ ਜਵਾਬ ਨਹੀਂ ਮਿਲਿਆ ਤਾਂ ਮਿਲਣ ਦਾ ਦੁਬਾਰਾ ਸਮਾਂ ਜਾਂ ਇਸ ਦੇ ਬਾਰੇ ਦੁਬਾਰਾ ਗੱਲਬਾਤ?
ਬਿਲਕੁਲ ਬਿਲਕੁਲ ਜੀ, ਮੁੱਖ ਮੰਤਰੀ ਸਾਹਿਬ ਨਾਲ ਵੀ ਗੱਲ ਕਰਕੇ, ਸੀਐਮ ਸਾਹਿਬ ਨਾਲ, ਸੈਕਟਰੀ ਨਾਲ, ਡਾਇਰੈਕਟਰ ਪੰਚਾਇਤ ਨਾਲ ਗੱਲ ਕਰਕੇ, ਇੱਕ ਦੁਬਾਰਾ ਮੀਟਿੰਗ ਰੱਖ ਕੇ ਇਸ ਨੂੰ ਸਮਾਂਬੰਦ ਤੇ ਲਾਮਬੰਦ ਕਰਕੇ, ਕਿਉਂਕਿ ਡਿਵੈਲਪਮੈਂਟ ਦਾ ਕੰਮ ਆ ਜਿਹੜਾ, ਮੈਂ ਤੁਹਾਨੂੰ ਦੱਸ ਦਿੰਦਾ ਕਿ ਸ਼ੰਭੂ ਬਲਾਕ ਦੇ ਕੋਲੇ ਨੀਅਰ ਅਬਾਊਟ ਮੈਨੂੰ ਲੱਗਦਾ ਕਿ ਉਹ ਪੰਜ ਪਿੰਡਾਂ ਦੇ ਕੋਲੇ 200 ਕਰੋੜ ਰੁਪਈਆ ਪੰਚਾਇਤੀ ਫੰਡ ਜਿਹੜਾ ਅਜੇ ਵੀ ਪਿਆ, ਪਰ ਉਹ ਉਸ ਨੂੰ ਅਸੀਂ ਡਿਵੈਲਪਮੈਂਟ ਲਈ ਨਹੀਂ ਵਰਤ ਸਕਦੇ। ਤੇ ਮੇਰਾ ਸਵਾਲ ਇਹ ਸੀ ਵੀ ਜੇ ਸਾਡੀ ਵਿਜੀਲੈਂਸ ਦੀ ਇਨਕੁਆਇਰੀ ਫਾਈਨਲ ਹੋ ਗਈ ਹੋਵੇ ਤੇ ਜਿਨ੍ਹਾਂ ਨੇ ਗਲਤੀ ਕੀਤੀ ਸੀ ਉਹਨਾਂ ਨੂੰ ਜਿਹੜੀ ਬਣਦੀ ਸਜ਼ਾ ਜੇ ਨਹੀਂ ਮਿਲੀ ਤਾਂ ਮਿਲ ਜਾਣੀ ਚਾਹੀਦੀ ਹੈ, ਤੇ ਜੇ ਮਿਲ ਚੁੱਕੀ ਹੈ ਤੇ ਉਹ ਕਿੰਨੀ ਮਿਲ ਚੁੱਕੀ ਹੈ ਤੇ ਕਿੰਨੇ ਰਹਿ ਗਏ, ਉਹ ਮੈਨੂੰ ਲੱਗਦਾ ਕਿ ਕਿਤੇ ਨਾ ਕਿਤੇ ਥੋੜੀ ਬਹੁਤੀ ਮਿਸਅੰਡਰਸਟੈਂਡਿੰਗ ਜਿਹੀ ਹੋ ਗਈ। ਵੈਸੇ ਐਸਾ ਕੋਈ ਤਤਕਾਰਬਾਜ਼ੀ ਵਾਲਾ ਜਾਂ ਕੋਈ ਐਸਾ ਸਵਾਲ ਨਹੀਂ ਸੀ।
ਅੱਛਾ, ਤੁਸੀਂ ਖੇਡਾਂ ਦੇ ਨਾਲ ਜੁੜੇ ਹੋਏ ਹੋ ਔਰ ਉਸੇ ਫੀਲਡ ਤੋਂ ਆਏ ਹੋ, ਇੱਕ ਵੱਡਾ ਨਾਮ ਸੀ ਪੰਜਾਬ ਦੇ ਵਿੱਚ ਕਬੱਡੀ ਜਗਤ ਦੇ ਵਿੱਚ। ਜੇਕਰ ਮੈਂ ਤੁਹਾਡੇ ਆਪਣੇ ਇਕੱਲੇ ਹਲਕੇ ਦੀ ਗੱਲ ਕਰਾਂ, ਬੇਸ਼ੱਕ ਇਹ ਪੰਜਾਬ ਲੈਵਲ ਦੀ ਗੱਲ ਹੈ ਕਿ ਜਦੋਂ ਗਰਾਊਂਡ ਦੀ ਡਿਵੈਲਪਮੈਂਟ ਹੋਣੀ ਹੈ ਉਹ ਪੰਜਾਬ ਲੈਵਲ ਦੀ ਗੱਲ ਹੁੰਦੀ ਹੈ, ਮੰਤਰੀ ਮੁੱਖ ਮੰਤਰੀ ਇਨਵੋਲਵ ਹੁੰਦੇ ਆ। ਤੁਹਾਡੇ ਏਰੀਏ ਦੇ ਵਿੱਚ ਕੋਈ ਵੱਖਰਾ ਤੁਸੀਂ ਕਰਨ ਦੀ ਕੋਸ਼ਿਸ਼ ਕੀਤੀ ਹੈ ਇਸ ਨੂੰ ਲੈ ਕੇ, ਵੱਡੇ ਖੇਡ ਗਰਾਊਂਡ ਜਾਂ ਸਰਕਾਰੀ ਕੋਚ ਲਿਆਉਣ ਦੀ?
ਨਹੀਂ, ਬਿਲਕੁਲ ਜੀ, ਬਿਲਕੁਲ, ਮੈਂ ਬਿਲਕੁਲ ਵੱਖਰਾ ਕਰਨ ਦੀ ਕੋਸ਼ਿਸ਼ ਕੀਤੀ ਹੈ, ਕਿਉਂਕਿ ਸਮਾਂ ਲੱਗ ਜਾਂਦਾ। ਮੈਂ ਘਨੌਰ ਦੇ ਵਿੱਚ ਇੱਕ ਜਿਮਨੇਜ਼ੀਅਮ ਹਾਲ ਮੇਰਾ 1 CR ਦਾ ਜਿਹੜਾ ਉਹ ਚੱਲ ਰਿਹਾ, ਉਹਦੇ ਵਿੱਚ ਇਨਡੋਰ ਗੇਮਾਂ, ਖੋ ਖੋ, ਕਬੱਡੀ, ਬਾਕਸਿੰਗ ਜਾਂ ਕੁਝ ਵੀ ਬੱਚਿਆਂ ਨੇ ਜਿਹੜਾ ਮੈਟਰਸ ਲਾ ਦਿਆਂਗੇ ਤਾਂ ਬੱਚੇ ਜੋ ਵੀ ਹੁਣ ਸਾਰੀਆਂ ਗੇਮਾਂ ਕੁਸ਼ਤੀ, ਕਬੱਡੀ, ਜੂਡੋ ਸਾਰੀਆਂ ਮੈਟਰਸ ਤੇ ਹੋਊਗੀ। ਇੱਕ ਤਾਂ ਮੇਰਾ ਉਹ ਆਲਮੋਸਟ ਮੈਨੂੰ ਲੱਗਦਾ ਕਿ ਮਹੀਨੇ ਦੋ ਮਹੀਨੇ ਤੱਕ ਉਹ ਜਿਹੜਾ ਕੰਪਲੀਟ ਹੋ ਜਾਏਗਾ, ਕੰਮ ਆਲਰੇਡੀ ਚੱਲਦਾ ਪਿਆ। ਦੂਸਰਾ ਸਾਡਾ ਇੱਕ ਮੇਨ ਰੋਡ ਦੇ ਉੱਤੇ ਢੀਂਡਸਾ ਪਿੰਡ ਹੈ, ਜਿਹਦੇ ਵਿੱਚ 10 ਏਕੜ ਦੇ ਵਿੱਚ ਇੱਕ ਫਿਸ਼ ਪੌਟ ਬਣਿਆ ਸੀ। ਉਹ ਪਾਣੀ ਬੜਾ ਸਾਫ਼ ਸੁਥਰਾ ਮੇਨ ਰੋਡ ਦੇ ਉੱਤੇ ਆ। ਉਹਦੇ ਲਈ ਮੇਰੇ ਕੋਲ ਜਿਹੜਾ 30 35 ਲੱਖ ਰੁਪਇਆ ਸੈਂਕਸ਼ਨ ਹੋ ਗਿਆ, ਮੈਂ ਲੈ ਲਿਆ ਸੀ ਕਿਸੇ ਪਾਸਿਓਂ, ਤੇ ਉਹਦੇ ਤੇ ਮੇਰੀ ਕੋਸ਼ਿਸ਼ ਹੈ ਵੀ ਆਪਾਂ ਰੋਇੰਗ ਐਂਡ ਕਨੋਇੰਗ ਦਾ ਜਿਹੜਾ ਗਰਾਊਂਡ ਆ ਪੰਜਾਬ ਦੇ ਵਿੱਚ ਆਪਾਂ ਉਹਨੂੰ ਬਣਾ ਦਈਏ। ਤੀਸਰਾ, ਮੈਨੂੰ ਹੁਣ ਤੱਕ ਜਿੰਨਾ ਵੀ ਤਕਰੀਬਨ ਡਿਵੈਲਪਮੈਂਟ ਲਈ ਪੈਸਾ ਮਿਲਿਆ, ਮੇਰੀ ਕੋਸ਼ਿਸ਼ ਹੁੰਦੀ ਵੀ ਆਪਾਂ ਜ਼ਿਆਦਾ ਗਰਾਊਂਡਾਂ ਦੇ ਉੱਤੇ 8-10 ਗਰਾਊਂਡ ਬਣ ਵੀ ਗਏ ਆ, ਮੈਨੂੰ ਹੁਣ ਵੀ ਪੈਸੇ ਮਿਲੇ ਸੀ ਤੇ ਉਹ ਮੈਂ ਸਾਰੇ ਜਿਹੜੇ ਗਰਾਊਂਡਾਂ ਨੂੰ 10-10 ਲੱਖ, 8-8 ਲੱਖ ਰੁਪਈਆ ਆਪਾਂ ਪਾਤਾ। ਨੈਕਸਟ ਇੱਕ ਮੇਰਾ ਸੀਗਾ ਕਿ ਇੱਕ ਕਿਉਂਕਿ ਜਿਹੜੀਆਂ ਗਰਾਊਂਡਾਂ ਦੇ ਵਿੱਚ ਪਿੰਡਾਂ ਦੀ ਪੈਦਾਇਸ਼ ਹੈ ਨਾ, ਉਹ ਡਿਸਟ੍ਰਿਕਟ ਲੈਵਲ, ਸਟੇਟ ਲੈਵਲ ਤੱਕ ਤਾਂ ਜਾ ਸਕਦੀ ਹੈ, ਨੈਸ਼ਨਲ ਜਾਂ ਇੰਟਰਨੈਸ਼ਨਲ ਦੇ ਲਈ ਉਹਨਾਂ ਨੂੰ ਇੱਕ ਅਕੈਡਮੀ, ਇੱਕ ਸੰਸਥਾ ਪ੍ਰੋਪਰ ਚਾਹੀਦੀ ਹੈ, ਹਾਂ, ਉਹਦੇ ਲਈ ਅਸੀਂ ਅਲੱਗ ਤੋਂ ਫੰਡ ਅਰੇਂਜ ਕੀਤੇ ਆ।
ਪਲੇਟਫਾਰਮ
ਮੈਂ ਹੁਣ ਜਲੰਧਰ ਇਲੈਕਸ਼ਨਾਂ ਦੇ ਵਿੱਚ ਗਿਆ ਸੀ ਤਾਂ ਮੇਰੇ ਮਨ ਦੇ ਵਿੱਚ ਆਇਆ ਸੀ ਵੀ ਯਾਰ ਆਪਾਂ ਇੱਕ ਸੰਸਥਾ ਬਣਾਈਏ, ਤੇ ਉਹ ਮੈਂ ਅਜਰਾਵਰ ਦੇ ਨਾਲ ਇੱਕ ਲੱਖੂ ਮਾਜਰਾ ਪਿੰਡ ਹੈ, ਉਹਨਾਂ ਦੀ ਜਿਹੜੀ ਪੰਚਾਇਤੀ ਲੈਂਡ ਇਸ ਵਾਰੀ ਖਾਲੀ ਕਰਾਈ ਹੈ ਤੇ ਉਹਦੇ ਉੱਤੇ ਬੜੀ ਹੁਣ ਬਾਰਿਸ਼ਾਂ ਪੈਂਦੀਆਂ ਸੀ ਪਈਆਂ, ਦਿੱਕਤ ਥੋੜੀ ਲੇਟ ਹੋ ਗਏ ਸੀ, ਤੇ ਬੜੀ ਜਲਦੀ ਆਪਾਂ ਉਹਦੇ ਉੱਤੇ ਇੱਕ ਸੰਸਥਾ, ਇੱਕ ਅਕੈਡਮੀ ਜਿਹਦੇ ਵਿੱਚ ਕੋਈ 100-200 ਬੱਚਾ ਰਹਿਣ ਨੂੰ, ਖਾਣ ਨੂੰ, ਉਹ ਜਿਹੜਾ ਆਪਾਂ ਅਰੇਂਜਮੈਂਟ ਕਰ ਦਿਆਂਗੇ। ਵੱਖ-ਵੱਖ ਗੇਮਾਂ ਦੇ ਬੱਚੇ ਜਿਹੜੇ ਜਿਨ੍ਹਾਂ ਨੂੰ ਕਿ ਨੈਸ਼ਨਲ ਲੈਵਲ ਤੱਕ, ਸਟੇਟ ਲੈਵਲ ਤੱਕ ਜਾਂ ਇੰਟਰਨੈਸ਼ਨਲ ਲੈਵਲ ਤੱਕ ਪ੍ਰਮਾਤਮਾ ਉਹਨਾਂ ਦੀ ਹੋਰ ਤੰਦਰੁਸਤੀਆਂ ਬਖਸ਼ੇ। ਉਹ ਕਿਉਂਕਿ ਪਿੰਡਾਂ ਦੇ ਜਿਹੜੇ ਗਰਾਊਂਡ ਤਾਂ ਬਣਾਤੇ, ਪਰ ਉਹ ਫਿਰ ਅੱਗੇ ਨੈਸ਼ਨਲ ਲੈਵਲ ਤੱਕ ਬੱਚਿਆਂ ਨੂੰ ਦਿੱਕਤ ਆਉਂਦੀ ਹੈ, ਉਹਨਾਂ ਨੂੰ ਫਿਰ ਗਾਈਡੈਂਸ ਪ੍ਰੋਪਰ ਨਹੀਂ ਮਿਲਦੀ। ਤੇ ਠੀਕ ਆ, ਪਿੰਡਾਂ ਵਾਲੀਆਂ ਗਰਾਊਂਡਾਂ ਵੀ ਚੱਲੀ ਜਾਣਗੀਆਂ, ਇੱਕ ਆਪਾਂ ਖੇਡ ਸੰਸਥਾ ਵੀ ਬਣਾ ਲਾਂਗੇ।
ਉਹਦੇ ਵਾਸਤੇ ਕੋਚ ਵਗੈਰਾ ਅਰੇਂਜ ਕਰਨੇ, ਸਾਰਾ ਕੁਝ।
ਆਲਮੋਸਟ ਮੇਰੀ ਸਾਰੀ ਟੀਮ ਕੋਚਾਂ ਦੀ ਹੋਈ ਹੈ, ਸਾਰੇ ਖੇਡੇ ਹੋਏ ਸਾਬਕਾ ਪਲੇਅਰ ਨੇ, ਜਿਹਨੂੰ ਮਰਜ਼ੀ ਲਾ ਦੇ, ਸਾਰੇ ਖਿਡਾ ਹੀ ਲੈਂਦੇ ਆ। ਆਪਾਂ ਫਿਰ ਵੀ ਕੋਸ਼ਿਸ਼ ਕਰਾਂਗੇ ਡਿਪਾਰਟਮੈਂਟ ਤੋਂ, ਸਪੋਰਟਸ ਡਿਪਾਰਟਮੈਂਟ ਤੋਂ ਬੰਦੇ ਮਿਲ ਜਾਂਦੇ ਆ। ਹੁਣ ਬਣ ਰਹੀਆਂ ਖੇਡ ਨਰਸਰੀਆਂ ਬਣਦੀਆਂ ਪਈਆਂ, ਇਹਨਾਂ ਦੇ ਵਿੱਚ ਅੱਛੇ ਮੁੰਡੇ ਪਲੇਅਰ ਭਰਤੀ ਹੋ ਜਾਣਗੇ, ਇਹਨਾਂ ਦੇ ਵਿੱਚੋਂ ਆਪਾਂ ਲੈ ਲਾਂਗੇ, ਖੇਡ ਨਰਸਰੀ ਲੈ ਲਾਂਗੇ। ਹੁਣ ਤਾਂ ਸਰਕਾਰ ਆ, ਹੁਣ ਤਾਂ ਆਪਾਂ ਪਹਿਲਾਂ ਤੁਹਾਨੂੰ ਇੱਕ ਗੱਲ ਕਹੀਏ ਵੀ ਜਿੰਨਾ ਕਰਨਾ ਚਾਹਵੇ ਕੋਈ ਬੰਦਾ ਉਹ ਕਰ ਸਕਦਾ ਹੁੰਦਾ, ਕਰ ਸਕਦਾ, ਇਹਦੇ 'ਚ ਕੋਈ ਪਾਬੰਦੀ ਨਹੀਂ ਹੁੰਦੀ। ਤੇ ਬਸ ਲੋੜ ਹੁੰਦੀ ਆ ਸਮਾਂ ਦੇਣ ਦੀ। ਤੁਸੀਂ ਸਮਾਂ ਕਿਸ ਚੀਜ਼ ਨੂੰ ਦਿੰਦੇ ਹੋ, ਆਪਣੇ ਕਾਰੋਬਾਰ ਨੂੰ ਜਾਂ ਲੋਕਾਂ ਨੂੰ? ਬਸ ਇਹ ਸਭ ਤੋਂ ਵੱਡਾ ਸਵਾਲ ਹੈ। ਇਹ ਕੋਈ ਰਾਜਨੀਤਿਕ ਕਹਿੰਦਾ ਨਹੀਂ ਹੁੰਦਾ ਇਹੋ ਜਿਹੀਆਂ ਸਟੇਜਾਂ ਤੇ, ਪਰ ਮੈਨੂੰ ਲੱਗਦਾ ਜੇ ਲੋਕਾਂ ਨੇ ਤੁਹਾਨੂੰ ਚੁਣਿਆ ਤਾਂ ਲੋਕਾਂ ਨੂੰ ਸਮਾਂ ਵੱਧ ਦੇਣਾ ਚਾਹੀਦਾ।
ਬਿਲਕੁਲ। ਆਖਰੀ ਸਵਾਲ ਹੈ ਕਿ ਖਾਸ ਤੌਰ ਤੇ ਜੇਕਰ ਮੈਂ ਆਪਣੇ ਨਜ਼ਰੀਏ ਤੋਂ ਗੱਲ ਕਰਾਂ ਕਿ ਤੁਸੀਂ ਖੇਡ ਜਗਤ ਦੇ ਵਿੱਚੋਂ ਤੁਹਾਡੇ ਹਲਕੇ ਨੂੰ ਖਾਸ ਤੌਰ ਤੇ ਪਿਨ ਪੁਆਇੰਟ ਕਰਕੇ ਦੇਖਿਆ ਜਾਊਗਾ ਕਿ ਇਸ ਹਲਕੇ ਦੇ ਵਿੱਚ ਨਸ਼ੇ ਤੇ ਕਿੰਨਾ ਕੰਮ ਹੋਇਆ, ਗੁਰਲਾਲ ਘਨੌਰ ਨੇ ਇਸ ਮਾਮਲੇ ਨੂੰ ਕਿੰਨਾ ਕੁ ਸਮਝਿਆ। ਖਾਸ ਤੌਰ ਤੇ ਅੱਜ ਜੇਕਰ ਕਬੱਡੀ ਦੀ ਗੱਲ ਵੀ ਕਰੀਏ ਤਾਂ ਬਹੁਤ ਸਾਰੇ ਕੁਐਸਚਨ ਮਾਰਕ ਹੈ, ਤੁਹਾਨੂੰ ਵੀ ਪਤਾ ਹੈ ਕਿ ਬਹੁਤ ਕੁਝ ਸਵਾਲ ਉੱਠਦੇ ਆ ਕਿ ਖਿਡਾਰੀ ਇਹ ਕਰਕੇ ਜਾਂਦੇ ਆ, ਉਹ ਕਰਕੇ ਜਾਂਦੇ ਆ। ਮੈਂ ਕੋਈ ਜ਼ਿਕਰ ਨਹੀਂ ਕਰਨਾ ਚਾਹੁੰਦਾ ਕਿਸੇ ਗੱਲ ਦਾ। ਪਿਨ ਪੁਆਇੰਟ ਕਰਕੇ ਦੇਖਿਆ ਜਾਊਗਾ ਆਉਣ ਵਾਲੀ ਇਲੈਕਸ਼ਨ ਤੱਕ ਕਿ ਗੁਰਲਾਲ ਘਨੌਰ ਦੇ ਹਲਕੇ ਦੇ ਵਿੱਚ ਇਸ ਮਾਮਲੇ ਨੂੰ ਲੈ ਕੇ ਕੀ ਵੱਖਰਾ ਹੋਇਆ। ਨਸ਼ਾ ਖਤਮ ਹੋਊਗਾ ਤਾਂ ਬੱਚਾ ਖੇਡੂਗਾ ਵੀ, ਖੇਡਾਂ ਨਾਲ ਜੁੜ ਕੇ ਵੀ ਨਸ਼ਾ ਛੱਡਿਆ ਜਾ ਸਕਦਾ, ਦੋਵੇਂ ਚੀਜ਼ਾਂ ਇੱਕ ਦੂਜੇ ਨਾਲ ਜਿਹੜੀਆਂ ਨੇ ਉਹ ਮੈਚ ਕਰ।
ਦੇਖੋ ਜੀ, ਸਿਸਟਮ ਸਮਝਣ ਤੋਂ ਬਾਅਦ ਜਦੋਂ ਅਸੀਂ 27 ਦੇ ਜਵਾਬਦੇਹ ਹੋਵਾਂਗੇ ਨਾ, ਤੇ ਮੈਂ ਤੁਹਾਨੂੰ ਇਸ ਮੰਚ ਤੇ ਵਿਸ਼ਵਾਸ ਨਾਲ ਕਹਿਣਾ ਕਿ ਘਨੌਰ ਜਿਹੜਾ ਖੇਡਾਂ ਦੇ ਖੇਤਰ ਦੇ ਵਿੱਚ ਸਾਰੇ ਪੰਜਾਬ ਨਾਲੋਂ ਅੱਡ ਹੋਵੇਗਾ। ਇਹ ਤੁਸੀਂ ਆਪਦੇ ਅੰਕੜੇ ਤੇ ਮੈਂ ਤੁਹਾਡੀ ਨੌਲੇਜ ਲਈ ਦੱਸ ਦਿੰਦਾ, ਪਿਛਲੀਆਂ ਜਿਹੜੀਆਂ ਖੇਡਾਂ ਵਤਨ ਪੰਜਾਬ ਦੀਆਂ ਹੋਈਆਂ, ਜਦੋਂ ਦੇ ਆਪਾਂ ਕਾਰਜਕਾਲ ਸੰਭਾਲਿਆ, ਮੈਨੂੰ ਸਮਝ ਲਓ 2 ਸੀਜ਼ਨ ਮੇਰੇ ਲੰਘੇ, ਹੁਣ ਤੀਜਾ ਸ਼ੁਰੂ ਹੋ ਗਿਆ। ਪਟਿਆਲਾ ਪੰਜਾਬ ਦੇ ਵਿੱਚੋਂ ਫਸਟ ਹੈ ਤੇ ਪਟਿਆਲੇ ਦੇ ਵਿੱਚੋਂ ਘਨੌਰ ਫਸਟ ਹੈ। ਤੁਸੀਂ ਅੰਕੜੇ ਕਢਾ ਲਿਓ ਤੇ ਕੋਸ਼ਿਸ਼ ਕਰਾਂਗੇ ਵੀ ਇਕੱਲੇ ਘਨੌਰ ਦੀ ਪਾਰਟਿਸਪੇਸ਼ਨ ਜਿਹੜੀ ਹੈ ਉਹ 40 ਪੈਸੇ ਨਹੀਂ, 60 ਪੈਸੇ ਹੋ ਜੇ, ਤੇ ਉਹ ਆਪਾਂ ਲੈ ਕੇ ਜਾਵਾਂਗੇ। ਚੰਗੇ ਮੇਰੇ ਕੋਲੇ ਪੀਟੀਆਈ, ਡੀਪੀਆਈ ਟੀਚਰ ਮੇਰੇ ਕੋਲ ਚੰਗੇ ਨੇ, ਮੇਰੇ ਮਿੱਤਰ ਨੇ, ਉਹ ਮੇਰਾ ਸਹਿਯੋਗ ਕਰਦੇ ਨੇ ਤੇ ਕੋਸ਼ਿਸ਼ ਕਰਾਂਗੇ ਉਹਨਾਂ ਨੂੰ ਜੋ ਫੈਸਿਲਿਟੀ ਹੋਰ ਚਾਹੀਦੀ ਹੈ, ਉਹਨਾਂ ਨੂੰ ਹੋਰ ਵੀ ਦੇ।
ਸਬੱਬ ਬਣਿਆ ਤਾਂ 2027 ਦੇ ਵਿੱਚ ਦੁਬਾਰਾ ਮਿਲਾਂਗੇ ਇਹਨਾਂ ਗੱਲਾਂ ਤੇ ਦੁਬਾਰਾ ਚਰਚਾ।
ਦੋਸਤੋ, ਪਹਿਲਾਂ ਵੀ ਮਿਲਾਂਗੇ ਜੀ, ਪਹਿਲਾਂ ਵੀ ਮਿਲਾਂਗੇ। ਧੰਨਵਾਦ ਜੀ।
ਤਾਂ ਇਹ ਸਨ ਗੁਰਲਾਲ ਘਨੌਰ। ਸਿੱਧੇ ਤੌਰ ਤੇ ਗੁਰਲਾਲ ਘਨੌਰ ਹੋਰਾਂ ਨਾਲ ਗੱਲਬਾਤ ਕਰਨੀ ਇਸ ਕਰਕੇ ਜ਼ਰੂਰੀ ਸੀ ਕਿ ਖੇਡ ਜਗਤ ਤੋਂ ਆ ਔਰ ਖੇਡ ਜਗਤ ਦੇ ਨਾਲ ਜੁੜੇ ਹੋਏ ਲੋਕਾਂ ਨੂੰ ਇਸ ਫੀਲਡ ਦੇ ਬਾਰੇ ਜ਼ਿਆਦਾ ਜਾਣਕਾਰੀ ਹੁੰਦੀ ਹੈ ਔਰ ਖਾਸ ਤੌਰ ਤੇ ਨਸ਼ੇ ਨੂੰ ਲੈ ਕੇ ਉਹਨਾਂ ਨੂੰ ਜ਼ਿਆਦਾ ਪਤਾ ਹੁੰਦਾ ਹੈ ਕਿ ਇਹ ਨਸ਼ਾ ਕਿੱਥੇ ਕਿੱਥੇ ਕਿਵੇਂ ਕਿਵੇਂ ਕੰਮ ਕਰਦਾ ਹੈ ਔਰ ਇਸ ਨੂੰ ਕਿਵੇਂ ਮਾਤ ਪਾਈ ਜਾ ਸਕਦੀ ਹੈ। ਤਾਂ ਗੁਰਲਾਲ ਘਨੌਰ ਵਾਅਦਾ ਕਰਕੇ ਗਏ ਨੇ ਤੁਹਾਡੇ ਨਾਲ, ਖਾਸ ਤੌਰ ਤੇ ਵੋਟਰਾਂ ਦੇ ਨਾਲ, ਪੰਜਾਬ ਦੇ ਲੋਕਾਂ ਨਾਲ, ਕਿ ਘਨੌਰ ਨੂੰ ਉਹ ਇੱਕ ਨੰਬਰ ਆਪਣਾ ਹਲਕਾ ਜ਼ਰੂਰ ਬਣਾਉਣਗੇ। ਆਪਣੇ ਸਹਿਯੋਗੀ ਅਮਨ ਦੇ ਨਾਲ ਮੈਂ ਰਵੀ ਸੰਗਰਾਹੁਰ, ਦਾ unmute Punjab, ਵਿਧਾਨ ਸਭਾ ਚੰਡੀਗੜ੍ਹ।